ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲੇ ਦੇ ਹੱਕ 'ਚ ਕਾਂਗਰਸੀ ਆਗੂ ਸਵਰਾਜ ਢਿੱਲੋਂ ਤੇ ਸਵੀ ਢਿੱਲੋਂ ਵੱਲੋਂ ਖੰਡ ਵਾਲੇ ਸਬਜ਼ੀ ਮੰਡੀ ਵਿਖੇ ਕੀਤੀ ਗਈ ਚੋਣ ਰੈਲੀ। ਇਸ ਦੌਰਾਨ ਗੁਰਜੀਤ ਸਿੰਘ ਔਜਲਾ ਨੇ ਆਪਣੇ ਸੰਬੋਧਨ 'ਚ ਕਿਹਾ, ਅੱਜ ਦੇਸ਼ ਦੇ ਲੋਕਾਂ ਨੂੰ ਭਾਜਪਾ ਸਰਕਾਰ ਤੋਂ ਮੁਕਤ ਕਰਵਾਉਣ ਦੀ ਲੋੜ ਹੈ, ਜੋ ਸਮਾਜ ਦੇ ਹਰ ਵਰਗ ਲਈ ਖਤਰਾ ਬਣੀ ਹੋਈ ਹੈ। ਉਹਨਾਂ ਕਿਹਾ ਕਿ ਝੂਠ ਜ਼ਿਆਦਾ ਦੇਰ ਨਹੀਂ ਚੱਲਦਾ, ਲੋਕ ਮੋਦੀ ਦੀ ਅਸਲੀਅਤ ਨੂੰ ਜਾਣ ਚੁੱਕੇ ਹਨ। ਦੇਸ਼ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ। ਔਜਲੇ ਨੇ ਕਿਹਾ ਕਿ ਹਲਕਾ ਪੱਛਮੀ ਛੇਹਰਟਾ ਖੰਡ ਵਾਲੇ ਵਿੱਚ ਆਪ ਸਰਕਾਰ ਦੇ ਰਾਜ 'ਚ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਾਰਨ ਦੋ ਸਾਲ ਰਾਜ ਕਰਨ ਤੋਂ ਬਾਅਦ ਵੀ ਆਪ ਸਰਕਾਰ ਲੋਕਾਂ ਦੀਆਂ ਸਮੱਸਿਆ ਦਾ ਹੱਲ ਨਹੀਂ ਕਰ ਸਕੀ। ਉੱਥੇ ਹੀ ਕਾਂਗਰਸੀ ਆਗੂ ਸਵਰਾਜ ਢਿੱਲੋਂ ਨੇ ਕਿਹਾ ਕਿ ਗੁਰਜੀਤ ਸਿੰਘ ਔਜਲੇ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਗੁਰੂ ਨਗਰੀ ਅੰਮ੍ਰਿਤਸਰ ਦੇ ਲੋਕ ਸਭਾ ਹਲਕੇ ਦੇ ਲੋਕ ਦੂਜੀਆਂ ਪਾਰਟੀਆਂ ਨੂੰ ਅਲਵਿਦਾ ਕਹਿ ਰਹੇ ਹਨ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਅੰਮ੍ਰਿਤਸਰ, ਪੰਜਾਬ ਅਤੇ ਦੇਸ਼ ਵਿੱਚ ਸੁਰੱਖਿਅਤ ਸਿਰਫ ਕਾਂਗਰਸ ਦੇ ਹੱਥ 'ਚ ਹੈ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਹਲ ਦੀ ਖਾਸ ਰਿਪੋਰਟ।
ਦੀ ਇੱਕ ਇੱਕ ਆਵਾਜ਼ ਪਾਰਲੀਮੈਂਟ ਦੇ ਵਿੱਚ ਦਰ- ਤੇ ਹੱਲ ਹੋਣ ਵੀ ਜਾ ਰਹੀ ਹੈ। ਜਦੋਂ ਤੁਸੀਂ ਚੁਣਦੇ ਜੇ ਤੇ ਜ਼ਿੰਮੇਵਾਰੀ ਹੁੰਦੀ ਪੰਜਾਂ ਸਾਲਾਂ ਦੀ ਕਿ ਪੰਜ ਸਾਲ ਇਹ ਬੰਦਾ ਸਾਡੇ ਹੱਕ ਹਕੂਕ ਸੈਂਟਰ ਗਵਰਨਮੈਂਟ ਦੇ ਨਾਲ ਇਹ ਸਾਂਝੇ ਕਰੂਗਾ। ਔਰ ਵੱਡੇ ਪ੍ਰੋਜੈਕਟ ਜਿਹੜੇ ਗੁਰੂ ਨਗਰੀ ਚ ਲੈ ਕੇ ਆਏ ਆ, ਐਕਸਪ੍ਰੈਸ ਵੇ ਪਚੱਤਰ ਕਿਲੋਮੀਟਰ ਪਰ ਘਰ ਦੂਜੇ ਘਰ ਦਾ ਬੱਚਾ ਬਾਹਰ ਗਿਆ। ਅੰਮ੍ਰਿਤਸਰ ਦੇ ਏਅਰਪੋਰਟ ਤੋਂ ਹਰ ਤਰ੍ਹਾਂ ਦੀ ਫਲਾਈਟ ਲੈ ਲਓ, ਭਾਵੇਂ America, Canada, Australia, New Zealand, Asia, Europe, England ਚ। ਇਹ ਸਤਾਰਾਂ ਤੋਂ ਪਹਿਲਾਂ ਏਅਰਪੋਰਟ ਦਾ ਹਾਲ ਹੋਣਾ। ਇਹ ਤੁਹਾਡੇ ਦਾਸ ਦੇ ਕੀਤੇ ਕੰਮ ਨੇ। ਪੌਣੇ ਚਾਰ ਸੌ ਗਰੀਬਾਂ ਲਈ ਜਿਹੜਾ ਸਕੂਲ ਹੈ ਪਰ ਐਲੀਵੇਟ ਕੀਤੇ, ਜਾ ਕੇ ਪਤਾ ਕਰ ਲਓ। ਜਦੋਂ ਤੁਸੀਂ ਚੁਣ ਦਿੰਦੇ ਜੇ, ਜਿਸ ਤਰੀਕੇ ਨਾਲ ਸਰਕਾਰਾਂ ਤੋੜੀਆਂ, ਜਿਸ ਤਰੀਕੇ ਨਾਲ ਏਜੰਸੀਆਂ ਦਾ ਦੁਰਉਪਯੋਗ ਕੀਤਾ, ਜਿਸ ਤਰੀਕੇ ਨਾਲ ਪੰਜਾਬ ਵਿਰੋਧੀ ਫੈਸਲੇ ਲਏ, ਅੱਜ ਪੰਜਾਬੀਆਂ ਦਾ ਫਰਜ਼ ਬਣਦਾ ਹੈ ਪਾਰਟੀ ਦੇ ਰਾਹੁਲ ਗਾਂਧੀ, ਜਿਨ੍ਹਾਂ ਨੇ ਵੱਡਾ ਸੰਘਰਸ਼ ਕੀਤਾ, ਉਹਦਾ ਬਟਨ ਦਬਾ ਕੇ ਜਿਤਾ ਕੇ ਆਪਣਾ ਉਮੀਦਵਾਰ ਭੇਜੋ ਤੇ ਪਾਰਲੀਮੈਂਟ ਦੇ ਵਿੱਚ ਫਿਰ ਅੰਮ੍ਰਿਤਸਰ ਦੀ ਆਵਾਜ਼ ਗੂੰਜੇਗੀ। ਇਹ ਪਹਿਲਾ ਸਮਾਂ ਹੈ, ਕੁਝ ਲੋਕ ਤੁਹਾਡੇ ਕੋਲ ਆਉਂਦੇ ਨੇ ਅਲੱਗ-ਅਲੱਗ ਪਾਰਟੀਆਂ ਤੋਂ, ਸਾਬਕਾ ਕੁਝ ਟਾਈਲ ਮੰਤਰੀ, ਕੁਝ ਮੌਜੂਦਾ ਮੰਤਰੀ, ਜਿਨ੍ਹਾਂ ਦਾ ਡਿਮੋਸ਼ਨ ਹੋਇਆ, ਜਿਨ੍ਹਾਂ ਦੇ ਮਹਿਕਮੇ ਕੋਈ ਨਹੀਂ। ਇਹ ਲੋਕ, ਇਹਨਾਂ ਨੂੰ ਪੁੱਛੋ, ਕੋਈ ਦੋ ਅਲਫਾਜ਼ ਮੂੰਹ ਚੋਂ ਕੱਢੇ ਕਦੀ ਵਿਧਾਨ ਸਭਾ 'ਚ ਜਾ ਕੇ ਕੋਈ ਦੁੱਖ ਦਰਦ? ਚੰਨੀ ਸਾਹਿਬ ਨੇ ਪ੍ਰਬੰਧ ਕੀਤੇ ਸੀ, ਸੱਤ ਹਜ਼ਾਰ ਰੁਪਏ ਅੱਜ ਤੁਹਾਨੂੰ ਮਿਲ ਰਹੀ ਹੈ। ਅਸੀਂ ਬੜਾ ਸਮਝਾਇਆ ਸੀ ਲੋਕਾਂ ਨੂੰ, ਘਰ ਘਰ ਚੱਲੇ ਗੱਲ, ਚੰਨੀ ਕਰਦਾ ਮਸਲੇ ਹੱਲ, ਚੰਨੀ ਕਰਦਾ।
ਪਰ ਕਿਸੇ ਨੇ ਨਹੀਂ ਸੁਣੀ ਸਾਡੀ ਗੱਲ। ਹੋ ਗਏ ਸਾਰੇ ਝਾੜੂ ਵੱਲ, ਹੁਣ ਝਾੜੂ ਹੋ ਗਿਆ ਤੁਹਾਡੇ ਵੱਲ। ਕਾਂਗਰਸ ਕੱਢੂਗੀ ਇਹਦਾ ਹੱਲ। ਕਿਰਪਾ ਕਰਕੇ ਕਾਂਗਰਸ ਪਾਰਟੀ ਦੇ ਹੱਥ ਦੇ ਨਿਸ਼ਾਨ ਤੇ ਮੋਹਰਾਂ ਲਾ ਦਿਓ। ਉਸੇ ਸਪੀਡ ਦੇ ਨਾਲ ਤਗੜੇ ਹੋ ਕੇ ਤੁਹਾਡੀ ਆਵਾਜ਼ ਵੀ ਬੁਲੰਦ ਕਰਾਂਗੇ, ਤੁਹਾਡੇ ਹੱਕ ਹਕੂਕ ਦੀ ਰਾਖੀ ਵੀ ਕਰਾਂਗੇ। ਇਹ ਅਕਾਲੀ ਦਲ, ਇਹਨਾਂ ਨੂੰ ਅਸੀਂ ਕੀ ਕਰੀਏ? ਇਹਨਾਂ ਬੱਜਰ ਗੁਨਾਹ ਕੀਤੇ ਨੇ। ਜਿਹੜੇ ਲੋਕ ਆਪਣੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਾ ਸਕਦੇ ਨੇ, ਉਹਨਾਂ ਤੇ ਆਪਣੇ ਬੱਚਿਆਂ ਦਾ ਭਵਿੱਖ ਨਾ ਛੱਡਿਓ। ਕਿਰਪਾ ਕਰਕੇ ਮੈਂ ਤੁਹਾਨੂੰ ਕਹਿੰਦਾ ਜੇ, ਜਿਨ੍ਹਾਂ ਦੇ ਮਨ 'ਚ ਦਰਦ ਆਪਣੇ ਗੁਰੂ ਪ੍ਰਤੀ ਨਾ ਹੋਵੇ, ਉਹਨਾਂ ਬੰਦਿਆਂ ਨੂੰ ਪੰਜ ਸਾਲ ਆਪਣੇ ਬੱਚਿਆਂ ਦੇ ਵਾਗਡੋਰ ਫੜਾਉਣਾ ਸਭ ਤੋਂ ਵੱਡੀ ਗਲਤੀ ਹੋਏਗੀ। ਔਰ ਜਿਹੜੇ ਵਿਦੇਸ਼ ਤੋਂ ਆਏ ਨੇ ਸੁੱਖ ਦੇ ਨਾਲ ਅੰਬੈਸਡਰ ਸਾਹਿਬ, ਉਹਨਾਂ ਦਾ ਦੋ ਚਾਰ ਦਿਨ ਖਾਣਾ ਪੀਣਾ ਹੈ, ਖਵਾ ਪਿਆ ਦਿਓ, ਲੱਸੀ ਲੁੱਸੀ ਪਿਆਓ, ਪੂੜੀਆਂ। ਪੈਂਤੀ ਚਾਲੀ ਸਾਲ ਬਾਅਦ ਮੁੜੇ ਮਹਿੰਦਰਾ ਸਾਹਿਬ, ਉਹ ਕਹਿੰਦੇ ਹੁਣ ਮੇਰਾ ਬੜਾ ਮੇਰਾ ਪੁਰਾਣਾ ਸ਼ਹਿਰ ਹੈ। ਉਹ ਮੈਂ ਕਿਹਾ ਭਾਈ, ਜਦੋਂ ਤੂੰ ਪਾਵਰ ਸੀ ਉਦੋਂ ਕਦੀ ਅੰਮ੍ਰਿਤਸਰ ਨੂੰ ਮੂੰਹ ਨਹੀਂ ਕੀਤਾ। ਕਦੀ ਖਬਰ ਸੁਣੀ ਅਖਬਾਰ ਕਬੂਰ ਚ ਪੈਂਤੀ ਸਾਲ ਤੋਂ ਅਫਜ਼ਲ ਦਾ ਕਦੀ ਸੁਣਿਆ ਉਹਨੂੰ ਉਹਦਾ ਨਾਂ ਹੈਗਾ ਕੋਈ? ਨਾ। ਹੁਣ ਆ ਗਏ ਉਧਰੋਂ, ਜਦੋਂ ਮੌਕਾ ਮਿਲ ਗਿਆ ਉਧਰੋਂ ਵਿਹਲੇ ਹੋ ਗਏ ਹੈ, ਹੁਣ ਇੱਧਰ ਨੂੰ ਆ ਗਏ। ਸੋ ਅੰਮ੍ਰਿਤਸਰ ਵਾਲੇ ਸਮਝਦਾਰ ਲੋਕ ਨੇ, ਸਮਝ ਤੋਂ ਫੈਸਲਾ ਲਿਓ। ਮੈਂ ਲਿਖਿਆ ਦਿਲ ਦੀ ਸੁਣੋ, ਮੈਂ ਤੁਹਾਨੂੰ ਕੁਝ ਨਹੀਂ ਕਿਹਾ, ਮੈਂ ਕਿਹਾ ਦਿਲ ਦੀ ਸੁਣੋ। ਤੇ ਜੇ ਦਿਲ ਇਹ ਕਹਿੰਦਾ ਵੀ ਔਜਲੇ ਨੇ ਕੰਮ ਕੀਤੇ ਹੈ, ਤੇ ਫਿਰ ਉਸ ਤੋਂ ਬਾਅਦ YouTube ਤੇ ਸਰਚ ਕਰ ਲਿਓ ਗੁਰਜੀਤ ਸਿੰਘ ਔਜਲਾ ਭਰ ਕੇ, ਇੱਕ ਇੱਕ ਵੀਡੀਓ ਤੁਹਾਡੇ ਹੱਕਾਂ ਦੀ ਹੋਊਗੀ, ਇੱਕ ਇੱਕ ਧਰਨਾ ਤੁਹਾਡੇ ਹੱਕਾਂ ਦਾ ਹੋਊਗਾ, ਇੱਕ ਇੱਕ ਸਵਾਲ ਤੁਹਾਡੇ ਹੱਕਾਂ ਦਾ ਹੋਊਗਾ ਔਰ ਇੱਕ ਇੱਕ ਪੱਤਰਕਾਰਤਾ ਦੇ ਨਾਲ ਵਾਰਤਾ ਤੁਹਾਡੇ ਹੱਕਾਂ ਦੀ ਹੋਊਗੀ। ਕੋਈ ਵੀ ਚੀਜ਼ ਤੁਹਾਨੂੰ ਐਸੀ ਨਹੀਂ ਮਿਲ ਸਕਦੀ ਜੇ ਤੋਂ ਤੁਸੀਂ ਰੋਜ਼ ਇਹ ਕਹਿ ਸਕੋ ਕਿ ਔਜਲਾ ਇੱਥੇ ਕਿਤੇ ਘੱਟ ਰਿਹਾ। ਕਿਸਾਨੀ ਸੰਘਰਸ਼ ਹੋਣ, ਯੂਕਰੇਨ 'ਚ ਬੱਚੇ ਫਸ ਜਾਣ, ਡਾਕਟਰ ਫਸ ਜਾਣ ਔਰ ਨਿਊਕਲੀਅਰ ਵਾਰ ਦਾ ਖਤਰਾ ਹੋਵੇ, ਕੱਲਾ ਮੈਂਬਰ ਪਾਰਲੀਮੈਂਟ ਦੇਸ਼ ਚੋਂ ਗਿਆ ਸੀ ਯੂਕਰੇਨ ਦੇ ਬਾਰਡਰ ਤੇ ਆਪਣੇ ਬੱਚੇ ਕਢਾ ਕੇ ਲਿਆਂਦੇ। ਇਹ ਸਾਡਾ ਫਰਜ਼ ਬਣਦਾ। ਮੈਂ ਆਪਣਾ ਫਰਜ਼ ਅਦਾ ਕੀਤਾ, ਹੁਣ ਤੁਹਾਡਾ ਫਰਜ਼ ਹੈ, ਹੁਣ ਤੁਸੀਂ ਆਪਣਾ ਫਰਜ਼ ਅਦਾ ਕਰਿਓ, ਦਿਲ ਦੀ ਸੁਣਿਓ, ਇਹਨਾਂ ਦਾ ਝੂਠ ਕੁਫਰ ਸੁਣਨ ਦੀ ਲੋੜ।
ਮੈਂ ਭਾਜੀ ਇਹ ਕਹਿਣਾ ਚਾਹੂੰਗਾ ਵੀ ਅੱਜ ਅਸੀਂ ਵਾਰਡ ਨੰਬਰ ਉਨਾਸੀ ਦੇ, ਪੁਰਾਣੀ ਵਾਰਡ ਨੰਬਰ ਸਾਡੀ ਉਨਾਸੀ ਸੀ, ਨਵੀਂ ਇਕਿਆਸੀ ਆ, ਉੱਥੋਂ ਦੇ ਸਾਰੇ ਵਰਕਰਾਂ ਨੂੰ, ਭੈਣਾਂ ਭਰਾਵਾਂ ਨੂੰ ਨਾਲ ਲੈ ਕੇ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਇੱਕ ਮੀਟਿੰਗ ਬੁਲਾਈ ਸੀ, ਜਿਹੜੀ ਮੀਟਿੰਗ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਬਹੁਤ ਭੈਣਾਂ ਭਰਾਵਾਂ ਦਾ ਸਹਿਯੋਗ ਤੇ ਪਿਆਰ ਮਿਲਿਆ ਵਾ, ਜਿਹੜੇ ਇੰਨੀ ਗਰਮੀ ਦੇ ਵਿੱਚ ਆ ਕੇ ਘੰਟਿਆਂ ਬੱਧੀ ਗੁਰਜੀਤ ਔਜਲਾ ਜੀ ਦਾ ਇੰਤਜ਼ਾਰ ਕਰਦੇ ਰਹੇ ਆ, ਸੋਨੀ ਸਾਹਿਬ ਦਾ ਇੰਤਜ਼ਾਰ ਕਰਦੇ ਰਹੇ ਆ, ਡਾਕਟਰ ਰਾਜਕੁਮਾਰ ਜੀ ਦਾ ਇੰਤਜ਼ਾਰ ਕਰਦੇ ਰਹੇ ਆ। ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਤੇ ਮੈਂ ਕਹਿੰਦਾ ਵਾਂ ਵੀ ਇਹ ਦਿਨ ਦੂਰ ਨਹੀਂ ਆ ਜਦੋਂ ਕਾਂਗਰਸ ਪਾਰਟੀ ਬਹੁਤ ਮੈਜੋਰਟੀ ਦੇ ਨਾਲ ਸੈਂਟਰ ਦੇ ਵਿੱਚ ਸਰਕਾਰ ਬਣਾਏਗੀ ਤੇ ਅਸੀਂ ਸਾਰੇ ਖੁਸ਼ੀ ਦੇ ਨਾਲ ਆਪਣੇ ਭੈਣਾਂ ਭਰਾਵਾਂ ਦੇ ਨਾਲ ਲੱਡੂ ਵੰਡ ਕੇ ਆਪਣੀ ਸਰਕਾਰ ਦੀ ਖੁਸ਼ੀ ਸਾਂਝੀ ਕਰਾਂਗੇ।
ਕੀ ਸੋਚ ਕੇ ਤੁਸੀਂ ਆਮ ਆਦਮੀ ਪਾਰਟੀ ਗਏ ਸੀ, ਫਿਰ ਕੀ ਸੋਚ ਕੇ ਵਾਪਸ ਆਏ?
ਭਾਜੀ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਾ ਕਰਮਜੀਤ ਸਿੰਘ ਰਿੰਟੂ ਜੀ ਜਿਹੜੇ ਆ, ਉਹ ਸਾਡੇ ਵੱਡੇ ਭਰਾ ਨੇ, ਉਹਨਾਂ ਨਾਲ ਮੇਰਾ ਬਹੁਤ ਪਿਆਰ ਸੀ। ਉਹਨਾਂ ਨੇ ਕਿਹਾ ਵੀ ਮੈਂ ਤੈਨੂੰ ਜੁਆਇਨ ਕਰਾਉਣੀ ਆਮ ਆਦਮੀ ਪਾਰਟੀ। ਕੁਛ ਕਈ ਵਾਰੀ ਸੱਜਣ ਹੁੰਦੇ ਆ ਜਿਨ੍ਹਾਂ ਦੇ ਕਹਿਣ ਦੇ ਉੱਤੇ ਕਈ ਕੰਮ ਕਰਨੇ ਪੈਂਦੇ ਆ। ਮੈਂ ਉਹਨਾਂ ਦੇ ਕਹਿਣ ਦੇ ਉੱਤੇ ਪਾਰਟੀ ਜੁਆਇਨ ਕਰ ਲਈ ਆਮ ਆਦਮੀ ਪਾਰਟੀ, ਪਰ ਮੈਂ ਬਾਅਦ ਦੇ ਵਿੱਚ ਉੱਥੇ ਵੇਖਿਆ ਵੀ ਉਹਨਾਂ ਨੇ, ਸਾਡੇ ਵੱਡੇ ਭਰਾ ਨੇ ਜਿਹਨੇ ਪੈਂਤੀ ਕੌਂਸਲਰ ਤੇ ਖੁਦ ਆਪ ਉਹ ਮੇਅਰ ਹੁੰਦਿਆਂ ਆ ਆਮ ਆਦਮੀ ਪਾਰਟੀ 'ਚ ਗਏ ਸੀ, ਕਈ ਕਮਿਟਮੈਂਟ ਆਮ ਆਦਮੀ ਪਾਰਟੀ ਨੇ ਉਹਨਾਂ ਨਾਲ ਕੀਤੀਆਂ ਸੀ, ਪਰ ਮਤਲਬ ਆਮ ਆਦਮੀ ਪਾਰਟੀ ਦਾ ਜਿਹੜਾ ਰਵੱਈਆ ਸੀ ਨਾ, ਉਹਨਾਂ ਦੇ ਵਿੱਚ ਉੱਥੇ ਮੈਨੇਜਮੈਂਟ ਬਿਲਕੁਲ ਨਹੀਂ ਹੈਗੀ ਜੀ। ਉੱਥੇ ਬਿਲਕੁਲ ਨਹੀਂ, ਉਹਨਾਂ ਨੂੰ ਧਿਆਨ ਹੀ ਨਹੀਂ ਆ ਵੀ ਮਤਲਬ ਕਿੱਦਾਂ ਵਰਕਰ ਦੇ ਨਾਲ ਕਰਨਾ, ਕਿੱਥੇ ਕਿਸੇ ਦੇ ਨਾਲ ਕਿਵੇਂ ਦਾ ਬਿਹੇਵ ਕਰਨਾ। ਤੇ ਜਦੋਂ ਅਸੀਂ ਉਹਨਾਂ ਦਾ ਰੁਖ ਰਵੱਈਆ ਵੇਖਿਆ ਤੇ ਫਿਰ ਸਾਨੂੰ ਸਾਡੇ ਪੁਰਾਣੇ ਪਰਿਵਾਰ ਵੱਲੋਂ, ਬਾਜਵਾ ਸਾਹਿਬ ਵੱਲੋਂ ਮੇਰੇ ਤੇ ਬਹੁਤ ਪ੍ਰੈਸ਼ਰ ਸੀ ਵੀ ਤੁਸੀਂ ਵਾਪਸ ਆਓ, ਮੈਂ ਤੁਹਾਨੂੰ ਕਾਂਗਰਸ 'ਚ ਵਾਪਸ ਲਿਆਉਣਾ। ਮੈਂ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਨੂੰ ਕਦੇ ਵੀ ਮਨਾ ਨਹੀਂ ਕਰ ਸਕਦਾ, ਉਹਨਾਂ ਦੇ ਕਹਿਣ ਦੇ ਉੱਤੇ ਵਾਪਸੀ ਜੁਆਇਨ ਕਰ ਲਈ।